ਲਓ ਜੀ, ਅੱਜ ਕੱਟਦੇ ਹਾਂ ਕਮੀਜ਼, ਆਪਾਂ ਦਿਖਾ
ਨਹੀਂ, ਸੂਟ ਕੱਟਦੀ ਆ ਮੰਮਾ।
ਠੀਕ ਹੈ।
ਆ ਵੀਰੇ ਨੂੰ ਬੋਲੀ ਸੁਣਾ ਦੇ ਵੀਰਾਂ ਵਾਲੀ। ਤੈਨੂੰ ਬੋਲੀ ਸੁਣਾਵਾਂ ਵੀਰਾਂ ਵਾਲੀ। ਲੋਰਾਂ ਦੇ ਵੀਰੇ ਪੰਜ ਸੱਤ ਕੁੜੀਓ। ਸੌਣ ਚ ਯਾਦ ਕਰ ਲਿਆ ਕਰੀ ਫਿਰ। ਆ ਜਾ।
ਨਹੀਂ ਜੱਸ।
ਆ ਜਾ, ਸਿਖਾਵਾਂ ਤੈਨੂੰ ਬੋਲੀ ਵੀਰੇ ਵਾਲੀ।
ਵਧੀਆ ਰਹੀ।
ਜਾਊਂਗਾ।
ਚਲੋ।
ਇੱਧਰ ਮੰਮੀ।
ਮੇਰੀਆਂ ਚੱਪਲਾਂ ਕਿੱਥੇ?
ਕਿੰਨੇ ਦਿਨ ਆਏਗੀ? ਸਤਾਈ ਦੇ ਠੀਕ ਆ ਬਿਲਕੁਲ।
ਮੰਮਾ, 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 ਮੇਰੀਆਂ ਚੱਪਲਾਂ ਕਿੱਧਰ ਨੇ?
ਆਹ ਚੋ ਕੂੜਾ ਜਾਂ ਉਹ ਨਹੀਂ ਕੂੜਾ ਹੈਗਾ ਦੂਜਾ।
ਤੇ ਲੋ ਜੀ, ਆਪਾਂ ਨੇ ਕੱਟ ਲੈਣਾ ਘੇਰਾ ਕਿੰਨਾ ਰੱਖਣਾ ਕਮੀਜ਼ ਦਾ, ਤੇ ਲੰਬਾਈ ਰੱਖ ਲੈਣੀ ਆ ਆਪਾਂ ਨੇ ਤਿੰਨ ਇੰਚ ਵੱਧ। ਤੇ ਲੋ ਜੀ, ਇੱਥੇ ਨਿਸ਼ਾਨੀ ਲਗਾ ਦਈਏ, ਹੁਣ ਕੱਟ ਦਈਏ ਇਹਨੂੰ ਆਪਾਂ ਕਮੀਜ਼ ਨੂੰ। ਤੇ ਛੱਬੀ ਇੰਚ ਘੇਰਾ ਰੱਖਿਆ ਤੇ ਪੰਤਾਲੀ ਇੰਚ ਲੰਬਾਈ ਰੱਖੀ ਆਪਾਂ ਨੇ। ਤੇ ਲੋ ਜੀ, ਹੁਣ ਆਪਾਂ ਇਹ ਕੱਟ ਦਈਏ, ਨਾਲੋਂ ਕੱਪੜਾ ਰਹਿ ਜੂਗਾ ਇਹ। ਦੂਰਾ ਕਰਕੇ ਤਹਿ ਮਾਰ ਲਈ, ਦੂਰਾ ਕਰਕੇ ਤਹਿ ਮਾਰ ਕੇ ਹੁਣ ਆਪਾਂ ਕੱਟ ਦਈਏ, ਨਾਲੋਂ ਕੱਪੜਾ ਲਾ ਲਈਏ ਕਮੀਜ਼ ਦਾ। ਤੇ ਲੋ ਜੀ, ਆਪਾਂ ਨਿਸ਼ਾਨੀ ਲਾ ਲਈ ਸੀਗੀ ਇੱਧਰ ਉੱਧਰ ਸਿਉਣ ਨਾਲੋਂ। ਤੇ ਹੁਣ ਆਪਾਂ ਕੱਟ ਲਈਏ ਛੱਬੀ ਇੰਚ, ਚੌਵੀ ਇੰਚ ਰਹਿ ਜੂਗਾ, ਦੋ ਇੰਚ ਵਿੱਚ ਸਿਉਣ ਦੇ, ਜੇ ਪਾਈਪਿੰਗ ਲਾਉਣੀ ਹੋਊਗੀ ਉਹ ਦੇਖ ਲਾਂਗੇ ਫਿਰ ਆਪਾਂ। ਤੇ ਲੋ ਜੀ, ਇਹ ਕੱਟਦੇ ਹਾਂ ਆਪਾਂ ਮੋਢੇ ਦੀ ਕਾਟ, ਇੱਥੋਂ ਤੀਰਾ ਰੱਖਿਆ ਆਪਾਂ ਨੇ ਸੱਤ ਇੰਚ, ਇਹ ਰੱਖਿਆ ਸੱਤ ਇੰਚ ਮੋਢੇ ਦੀ ਕਾਟ ਇਹ ਕਰ ਲਈ। ਤੇ ਲੋ ਜੀ, ਇਹ ਰੱਖਿਆ ਆਪਾਂ ਸਾਢੇ ਦਸ ਰੱਖਦੀ ਆ ਫਿਟਿੰਗ ਦੀ ਨਿਸ਼ਾਨੀ। ਇੱਥੋਂ ਅੰਦਰ ਦੀ ਕਾਟ ਪਾਉਂਦੇ ਆ ਮੋਢੇ ਦੀ ਆਪਾਂ ਡੇਢ ਇੰਚ, ਤੇ ਇਹ ਪਾਉਂਦੇ ਆ ਡੇਢ ਇੰਚ ਕਾਟ ਤੇ ਮੋਢੇ ਦੀ। ਇਹ ਦੇਖੋ, ਇੱਥੇ ਸੱਤ ਇੰਚ ਹੋ ਗਿਆ, ਇਹ ਸਾਢੇ ਤਿੰਨ ਤੇ ਲਾ ਲਈ ਨਿਸ਼ਾਨੀ ਤੇ ਅੱਧ ਤੇ। ਤੇ ਹੁਣ ਇਹਨੂੰ ਮਿਲਾ ਦਾਂਗੇ ਆਪਾਂ ਐਵੇਂ। ਇਹ ਦੇਖੋ, ਮਿਲਾਤੀ, ਗਲਾਈ ਕਰਤੀ, ਗੋਲ ਕਰਤਾ ਏ। ਤੇ ਲੋ ਜੀ, ਮੋਢੇ ਦੀ ਨਿਸ਼ਾਨੀ ਲਾਤੀ, ਇਹ ਬਾਹਰਲੀ ਸਾਈਡ ਤੇ ਲਾ ਦਿੰਦੇ ਆ, ਅੱਧਾ ਇੰਚ ਦੀ ਬਾਹਰਲੀ ਸਾਈਡ ਤੇ ਲਾ ਦਿੰਦੇ ਆ। ਮੂਹਰਲੇ ਕਾਟ, ਮੂਹਰਲੇ ਪੱਲੇ ਦੀ ਕਾਟ ਦੀ ਨਿਸ਼ਾਨੀ ਲਗਾਤੀ ਆਪਾਂ ਨੇ, ਤੇ ਲਗਾ ਕੇ ਤੇ ਪਿਛਲੇ ਦੀ ਲਗਾਤੀ। ਤੇ ਲੋ ਜੀ, ਇੱਧਰ ਲਾਉਣੀ ਆਪਾਂ ਪਲੋਈਆਂ ਦੀ ਨਿਸ਼ਾਨੀ, ਤੇ ਸਾਢੇ ਤਿੰਨ ਇੱਧਰੋਂ ਰੱਖੀਆਂ ਨੇ ਤੇ ਲੰਬਾਈ ਰੱਖ ਲਈ ਸਾਢੇ ਬਾਰਾਂ ਦੀ। ਤੇ ਹੁਣ ਆਪਾਂ ਪਲੋਈਆਂ ਦੀ ਨਿਸ਼ਾਨੀ ਲਗਾ ਕੇ ਹੁਣ ਆਪਾਂ ਕੱਟ ਦਈਏ, ਕਾਟ ਪਾ ਦਈਏ ਅੰਦਰਲੀ ਸਾਈਡ ਤੇ। ਪਹਿਲਾਂ ਪਿਛਲੇ ਪੱਲੇ ਦੀ ਕਾਟ ਪਾ ਦਿੰਦੇ ਆ। ਦੇਖੋ, ਲਓ ਜੀ, ਕੱਟਤਾ। ਤੇ ਲੋ ਜੀ, ਇੱਥੇ ਰੱਖਤੀ ਸੱਤ ਇੰਚ, ਸੱਤ ਦਾ ਅੱਧ ਹੋ ਗਿਆ ਸਾਢੇ ਤਿੰਨ, ਇਹ ਲਾਤੀ ਸਾਢੇ ਤਿੰਨ ਤੇ ਇੱਥੇ ਲਕੀਰ, ਇੱਥੇ ਲਾਤੀ ਇਹ ਪਲੋਈ ਸਾਈਡ ਵਾਲੀ ਦੋ ਇੰਚ, ਇੱਥੋਂ ਦੋ ਇੰਚ ਤੇ ਦੋ ਇੰਚ ਤੇ ਇੱਥੋਂ ਸਾਢੇ ਤਿੰਨ ਤੇ ਇੱਥੋਂ ਦੋ ਇੰਚ, ਦੋ ਇੰਚ ਤੋਂ ਇਹ ਮਿਲਾਤੀ ਐਵੇਂ। ਤੇ ਇੱਧਰੋਂ ਲਾ ਦੀ ਆਪਾਂ ਕਾਟ ਇੱਥੋਂ ਇਹ ਵੀ ਦੋ ਇੰਚ ਤੋਂ, ਇੱਥੋਂ ਦੋ ਇੰਚ ਤੇ ਇਹ ਖੂੰਜੇ ਚੋਂ ਮਿਲਾ ਦੇਣੇ ਆ ਇਹ। ਤੇ ਲੱਗ ਗਈਆਂ ਪਲੋਈਆਂ। ਲਓ ਜੀ, ਫਿਟਿੰਗ ਦੀ ਨਿਸ਼ਾਨੀ ਫੇਰ ਲਾਵਾਂਗੇ ਜਦੋਂ ਸਿਉਣ ਮਾਰਾਂਗੇ। ਇਹ ਅੱਧਾ ਇੰਚ ਆਪਾਂ ਕਾਟ ਪਾ ਕੇ ਇਹ ਕੱਟਤਾ, ਗਲਾਮਾ ਫੇਰ ਕਰਾਂਗੇ। ਆ ਹੁਣ ਚੱਕ ਕੇ ਪਲੋਈਆਂ ਦੀ ਨਿਸ਼ਾਨੀ ਲਾ ਕੇ ਫਿਰ ਕਾਟ ਮੂਰਲੀ ਪਾਉਨੇ ਆਪਾਂ ਇੱਕੀ ਚ।